ਸ਼ਾਨਪੁਰ ਦੇ थाना ਗੜਸ਼ੰਕਰ ਤੇ ਪਿੰਡ ਬਿਲਰੋ ਦੇ ਜੰਗਲਾਂ ਚ ਪੁਲਿਸ ਤੇ ਗੈਂਗਸਟਰ ਚਾਲੇ ਹੋਇਆ ਇਨਕਾਊਂਟਰ ਗੋਲੀ ਲੱਗਨ ਨਾਲ ਗੈਂਗਸਟਰ ਹੋਇਆ ਜ਼ਖਮੀ ਇੱਕ ਲੁੱਟ ਦੀ ਵਾਰਦਾਤ ਵਿੱਚ ਲੋੜਿੰਦਾ ਸੀ ਗੈਂਗਸਟਰ ਇਸ ਸਾਰੇ ਇਨਕਾਊਂਟਰ ਨੂੰ ਲੈ ਕੇ ਐਸਐਸਪੀ ਸੰਦੀਪ ਕੁਮਾਰ ਮਲਕ ਵੱਲੋਂ ਦਿੱਤੀ ਗਈ ਅਹਿਮ ਜਾਣਕਾਰੀ ਸੁਣੋ ਤੇ ਤੁਹਾਨੂੰ ਕੀ ਕਹੇ ਐਸਐਸਪੀ ਸੰਦੀਪ ਕੁਮਾਰ 16 ਤਰੀਕ 16 ਦਸੰਬਰ ਨੂੰ ਮਾਲਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ ਸ਼ਾਮੀ ਜਿਹਦੇ ਵਿੱਚ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਵਿੱਚ 3-4 ਨੌਜਵਾਨ ਆਏ ਸੀਗੇ ਮੋਟਰਸਾਈਕਲ ਤੇ ਤੇ ਉਹਨਾਂ ਨੇ ਖੋਹ ਕੀਤੀ ਸੀਗੀ ਉਹਨਾਂ ਦੇ ਦੱਸਣ ਮੁਤਾਬਕ ਉਹ ਕੁਝ 4 ਲੱਖਸ ਤੋਂ ਅਬੋਵ ਦੀ ਖੋਹ ਸੀਗੀ ਜਿੱਦਾਂ ਇਨਫੋਰਮੇਸ਼ਨ ਮਿਲੀ ਸਾਡੇ ਐਸ ਐਚ ਓ ਮਾਲਪੁਰ ਤੇ ਡੀ ਐਸ ਪੀ ਸਾਡੇ ਗੜਸ਼ੰਕਰ ਇਹਨਾਂ ਦੀ ਟੀਮਸ ਕੁਝ ਏਰੀਆ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਐਕਟਿਵ ਹੋ ਗਈ ਸੀਗੀ ਐਂ ਛੇਤੀ ਕੰਮ ਕਰਦੇ ਹੋਏ ਉਹ ਉਹਨਾਂ ਨੂੰ ਅਸੀਂ ਟਰੈਕ ਕਰ ਲਿਆ ਸੀਗਾ ਬੰਦਿਆਂ ਨੂੰ ਜਦੋਂ ਉਹਨਾਂ ਦਾ ਪਿੱਛਾ ਕੀਤਾ ਉਹਨਾਂ ਨੇ ਆਪਣੀ ਮੋਟਰਸਾਈਕਲ ਨੂੰ ਇੱਕ ਚੋ ਦੇ ਵਿੱਚ ਵਾਰ ਲਿਆ ਸੀਗਾ ਜਿੱਥੇ ਕਿ ਉਹ ਬੇਕਾਬੂ ਹੋ ਗਿਆ ਮੋਟਰਸਾਈਕਲ ਉਹ ਡਿੱਗ ਪਏ ਤੇ ਐਂਡ ਬਟ ਦੇ ਰੈਨ ਆਫ ਮੋਟਰਸਾਈਕਲ ਅਸੀਂ ਉਸ ਦਿਨ ਕਾਬੂ ਕਰ ਲਿਆ ਸੀ ਤੇ ਇਹਨੂੰ ਟਰੈਕ ਕਰਦੇ ਹੋਏ ਸੰਜੀਦਗੀ ਨਾਲ ਸਾਡੇ ਇਹਨੂੰ ਜੋ ਟੀਮ ਸੀਗੀ ਉਹਨਾਂ ਨੂੰ ਲੀਡ ਕਰ ਰੇ ਸੀਗੇ ਡੀਐਸਪੀ ਗੜਸ਼ੰਕਰ ਦਰਜੀਤ ਖਾਕ ਜੀ ਨਾਲ ਐਸਐਚਓ ਗੜਸ਼ੰਕਰ ਐਸਐਚਓ ਮਾਲਪੁਰ ਇਹਨਾਂ ਨੇ ਵੀ ਆਪਣੀ ਟੀਮਸ ਤੇ ਟੈਕਨੀਕਲ ਟੀਮਸ ਵੀ ਨਾਲ ਲੱਗੀ ਹੋਈ ਸੀਗੀ ਕਾਫੀ ਦਿਨਾਂ ਦੀ ਰਿਗਰਸ ਮਿਹਨਤ ਤੋਂ ਬਾਅਦ ਅਸੀਂ ਇੱਕ ਬੰਦਾ ਪਹਿਲਾਂ ਫੜਿਆ ਸੀਗਾ ਜੀ ਇਹ ਦਿਲਾਵਰ ਸਿੰਘ ਉਸ ਜੋਰਾ ਹੈਗਾ ਇਹ ਵੀ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਸੀਗਾ ਤੇ ਕੁਝ ਸਾਨੂੰ ਲੀਡਸ ਮਿਲੀ ਸੀਗੀ ਕਿ ਇਹ ਹੁਣ ਫੇਰ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਵਾਸਤੇ ਇਸ ਏਰੀਆ 'ਚ ਫਿਰ ਰਹੇ ਹੈਗੇ ਅਸੀਂ ਵਕ ਵਕ ਪੈਟਰੋਲਿੰਗ ਪਾਰਟੀਆਂ ਬਣਾਈ ਹੋਈ ਸੀਗੀ ਤੇ ਅੱਜ ਇੱਥੇ ਗੜਸ਼ੰਕਰ ਦੇ ਏਰੀਆ ਦੇ ਵਿੱਚ ਇੱਕ ਤੁਹਾਨੂੰ ਪਤਾ ਹੀ ਹੈਗਾ ਇਸ ਹੁਨਸਾਨ ਸੀ ਰਾਹ ਹੈਗਾ ਇੱਥੋਂ ਸਾਨੂੰ ਸੀਗਾ ਵੀ ਕੁਝ ਨਾ ਕੁਝ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੁਝ ਸ਼ੱਕੀ ਬੰਦੇ ਘੁੰਮ ਰਹੇ ਹਨ ਜਦੋਂ ਇੱਕ ਮੋਟਰਸਾਈਕਲ ਆਇਆ ਉਹ ਬਿਨਾ ਨੰਬਰ ਪਲੇਟ ਸੀਗਾ ਤੇ ਹੋਰ ਵੀ ਸ਼ੱਕ ਸਾਡਾ ਪੁਲਿਸ ਪਾਰਟੀ ਦਾ ਵੱਧ ਗਿਆ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹ ਰੋਕਣ ਦੀ ਥਾਂ ਤੇ ਉਹਨਾਂ ਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਤਾ ਜੋ ਕਿ ਇੱਕ ਸਾਡੀ ਗੱਡੀ ਪੁਲਿਸ ਜੋ ਵਹੀਕਲ ਹੈਗਾ ਉਹਦੇ ਵਿੱਚ ਵੱਜਿਆ ਹੈਗਾ ਥੈਨ ਇਹਨਾਂ ਨੇ ਹਵਾਈ ਫਾਇਰ ਕੀਤਾ ਉਹਨਾਂ ਨੂੰ ਵਾਰਨ ਕੀਤਾ ਬਟ ਉਹ ਫੇਰ ਨਹੀਂ ਮੰਨੇ ਇੱਕ ਉਹਨਾਂ ਨੇ ਹੋਰ ਫਾਇਰ ਕੀਤਾ ਜੋ ਸਾਡੇ ਇੱਕ ਮੁਲਾਜ਼ਮ ਜਿਨੇ ਕੀ ਬੁਲੇਟ ਪ੍ਰੂਫ ਵੈਸਟ ਪਾਈ ਸੀ ਕਿ ਉਹਨੂੰ ਵੀ ਵੱਜ ਜਾਏਗਾ ਫੋਰਚੂਨੇਟਲੀ ਸਾਡੇ ਮੁਲਾਜ਼ਮਾਂ ਨੂੰ ਸੱਟ ਨਹੀਂ ਵੱਜੀ ਬਟ ਜਵਾਬੀ ਫਾਇਰ ਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਇਹ ਤਿੰਨ ਜੋ ਮੁੰਡੇ ਸੀਗੇ ਅਕਿਊਜ਼ਡ ਹੈਗੇ ਇਹਨਾਂ ਦੇ ਵਿੱਚੋਂ ਇੱਕ ਓੰਕਾਰ ਸਿੰਘ ਉਰਫ ਗੋਰਾ ਹੈਗਾ ਇੱਕ ਰਾਮ ਆਸਰਾ ਉਸ ਸ਼ੰਮੀ ਤੇ ਅਰਮਾਨ ਉਰਫ ਗੁੰਗਾ ਜਿਹੜੇ ਵੀ ਇਹ ਚਾਰੋਂ ਕੇ ਚਾਰ ਹੈਗੇ ਇਹ ਸਾਰੇ ਇੱਕ ਹੀ ਪਿੰਡ ਹੈਗਾ ਸ਼ਹਬਾਜ਼ਪੁਰ ਪੀਐਸ ਰਾਹੂ ਡਿਸਟ੍ਰਿਕਟ ਐਸਬੀਐਸ ਨਗਰ ਉੱਥੋਂ ਦੇ ਹੀ ਰਹਿਣ ਵਾਲੇ ਆ ਤੇ ਅੱਜ ਓੰਕਾਰ ਸਿੰਘ ਉਰਫ ਗੋਰਾ ਜਿਹੜਾ ਕਿ ਮੇਨ ਇਹਨਾਂ ਦਾ ਲੀਡਰ ਵੀ ਹੈਗਾ ਜਿਨੇ ਫਾਇਰ ਕਿੱਤਾ ਸੀਗਾ ਉਹਦੇ ਪਾਉਂ ਦੇ ਵਿੱਚ ਇੱਕ ਐਕਸਚੇਂਜ ਆਫ ਫਾਇਰ ਦੇ ਵਿੱਚ ਗੋਲੀ ਵੱਜੀ ਹੈ ਇਸ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਗੁਰਸ਼ੰਕਰ ਫॉर ਫਰਦਰ ਟਰੀਟਮੈਂਟ ਤੇ ਬਾਕੀ ਨੂੰ ਕਸਟਡੀ ਦੇ ਵਿੱਚ ਲਿਆ ਹੈਗਾ ਇਥੋਂ ਮੌਕੇ ਵਾਰਦਾਤ ਤੋਂ ਸਾਨੂੰ ਇੱਕ ਮੋਟਰਸਾਈਕਲ ਬਿਨਾ ਨੰਬਰ ਤੋਂ ਉਹ ਰਿਕਵਰ ਹੋਇਆ ਨਾਲ ਦੋ ਇਲੀਗਲ ਕੰਟਰੀ ਮੇਡ ਪਿਸਟਲ ਹੈਗੇ ਇੱਕ ਕਟਾ ਹੈਗਾ ਤੇ ਤਿੰਨ ਵੈਪਨਸ ਇਲੀਗਲ ਵੈਪਨ ਰਿਕਵਰ ਹੋਏ ਹੈ ਲਾਈਵ ਕਾਰਟ੍ਰਿਜਸ ਹੈਗੇ ਐਂਡ ਯੂਜ਼ਡ ਕਾਰਟ੍ਰਿਜਸ ਹੈ ਇਹ ਇਹਨਾਂ ਤੋਂ ਮੁਰਲੀਪੁਰ ਸਿੱ ਤੋਂ ਇੱਕ ਹੋਰ ਪਤਾ ਲੱਗਿਆ ਹੈਗਾ ਕਿ 15 ਤਰੀਕ ਨੂੰ ਵੀ ਇਹਨਾਂ ਨੇ ਇੱਕ ਸਦਰ ਦੇ ਵਿੱਚ ਇੱਕ ਸ਼ੌਪ ਦੇ ਵਿੱਚ ਲੁੱਟ ਕੀਤੀ ਸੀਗੀ ਉਹਦੇ ਵਿੱਚ ਕੋ 15-20000 ਰੁਪਏ ਦੀ ਇਹਨਾਂ ਨੇ ਖੋਹ ਕੀਤੀ ਸੀਗੀ ਤੇ ਸੀਸੀਟੀਵੀ ਨੂੰ ਵੀ ਦੇਖਣ ਤੋਂ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਕੋਲ ਵੈਪਨਸ ਹੈਗੇ ਇੱਕ ਐਨ ਤੇਜ਼ ਧਾਰ ਇੱਕ ਹੋਰ ਹਥਿਆਰ ਨਾਲ ਇਹਨਾਂ ਨੇ ਉਹ ਖੋਹ ਕੀਤੀ ਸੀਗੀ ਦੋਨੋਂ ਤੇ ਇਹ ਵਧੀਆ ਸਾਡੀ ਟੀਮ ਨੇ ਅੱਜ ਕੰਮ ਕੀਤਾ ਜਿਦੇ ਵਿੱਚ ਅਸੀਂ 4 ਅਕਿਊਜ਼ ਫੜਲੇ ਹੈਗੇ ਐਂਡ ਰਿਕਵਰੀਜ਼ ਵੀ ਸਾਨੂੰ ਹੋਈਆਂ ਐਂਡ ਵੈਪਨਸ ਦੀ ਰਿਕਵਰੀ ਵੀ ਹੋਈ ਹੈ ਐਂਡ ਇਹ ਦੋ ਸਾਡੇ ਜੋ ਮੇਨ ਕੇਸ ਸੀਗੇ ਜਿਨ੍ਹਾਂ ਨੂੰ ਅਸੀਂ ਕਾਫੀ ਫੋਲੋ ਕਰ ਰਹੇ ਸੀਗੇ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀ ਸਾਹਿਬ ਦਾ ਵੀ ਸਾਨੂੰ ਸਖਤ ਹਦਾਇਤ ਐ ਡਾਇਰੈਕਸ਼ਨਸ ਐ ਕਿ ਜੋ ਵੀ ਅਦਰ ਹੀਨਸ ਕ੍ਰਾਈਮ ਸੀਰੀਅਸ ਕ੍ਰਾਈਮ ਹੁੰਦਾ ਉਹਨੂੰ ਟ੍ਰੇਸ ਕਰਨਾ ਐਂਡ ਲੌਜੀਕਲ ਕਨਕਲੂਜਨ ਤੱਕ ਪਹੁੰਚਾਉਣਾ ਸਰਪੇਸ਼ੋਕੜ ਕੀ ਇਹਨਾਂ ਦਾ ਜਿਹੜੇ ਹੁਣ ਅਰਸਟ ਕੀਤੇ ਆ ਜਾਂ ਜਿਹਨਾਂ ਦਾ ਜਿਹੜਾ ਉਹ ਜੀ ਫਿਲਹਾਲ ਫਿਲਹਾਲ ਜਿਹੜਾ ਪਤਾ ਲੱਗਿਆ ਹੈਗਾ ਜੀ ਇਹ ਓਂਕਾਰ ਸਿੰਘ ਗੋਰਾ ਹੈਗਾ ਇਹਦੇ ਤੇ ਪਹਿਲਾਂ ਦੋ ਪਰਚੇ ਹੈਗੇ ਐਂਡੀਪੀਐਸ ਨਾਲ ਲੜਾਈ ਝਗੜੇ ਤੇ ਬਾਕੀਆਂ ਦਾ ਅਸੀਂ ਹਲੇ ਚੈੱਕ ਕਰ ਰਹੇ ਹਾਂ